ਬਟ ਰਜਤ, ਤੁਹਾਡਾ ਜੋ ਕਨੈਕਸ਼ਨ ਹੈ ਪੰਜਾਬ ਤੇ, वो स्टार्ट होता है आपके दादाजी के साथ।
ਹਾਂਜੀ।
ਰਜਿੰਦਰ ਸਿੰਘ ਬੇਦੀ ਪੰਜਾਬੀ ਤੇ ਉਰਦੂ ਲਿਟਰੇਚਰ ਦੇ ਵਿੱਚ ਇਤਨਾ ਵੱਡਾ ਨਾਮ ਹੈ।
ਹਾਂ, ਬਹੁਤ ਵੱਡੇ ਨਾਮ।
वो जो लेगेसी थी, खासकर एक प्राउड पंजाबी हैं, उन्होंने पंजाब का नाम रोशन किया आज़ादी से पहले भी, मतलब भारत की इंडिपेंडेंस से पहले भी, उसके बाद भी, लाहौर से लेकर मुंबई तक का सफर रहा।
ਲਾਹੌਰ ਤੋਂ। ਮੇਰੇ ਦਾਦਾ ਵਾਕਈ ਆਈਕੋਨਿਕ ਨੇ। ਉਹ ਉਰਦੂ ਲਿਟਰੇਚਰ ਦੇ ਬਹੁਤ ਵੱਡੇ ਦਿੱਗਜ ਨੇ, ਜਿੱਦਾਂ ਸਾਹਿਰ ਲੁਧਿਆਣਵੀ, ਮੋਂਟੋ, ਉਹਨਾਂ ਦਾ ਨਾਂ ਉਹਨਾਂ ਦੇ ਨਾਲ ਲਿੱਤਾ ਜਾਂਦਾ ਹੈ। ਤੇ ਦਾਦਾ ਆਏ ਸੀ ਲਾਹੌਰ ਤੋਂ, ਸਾਡਾ ਪ੍ਰੀ ਪਾਰਟੀਸ਼ਨ ਰਹਿਣਾ ਲਾਹੌਰ ਦਾ ਸੀ ਐਂਡ ਉਹਨਾਂ ਦੀ ਉਰਦੂ ਉੱਥੋਂ ਹੀ ਉਹਨਾਂ ਦਾਦਾ ਨੇ ਸਿੱਖੀ ਸੀ। ਔਰ ਹੁਣ ਵੀ ਲੋਕੀ ਬੜੇ ਪ੍ਰਾਊਡਲੀ ਉੱਥੇ ਕਹਿੰਦੇ ਨੇ ਕਿ ਰਜਿੰਦਰ ਸਿੰਘ ਬੇਦੀ ਸਾਡੇ ਲਾਹੌਰ ਦੇ ਨੇ, ਸਾਡੇ ਪਿੰਡ ਦੇ ਨੇ, ਸਾਡੇ ਉਹਨਾਂ ਦਾ ਸਾਰਾ ਲਿਖਿਆ ਜੋ ਕੁਝ ਵੀ ਹੈਗਾ ਬੜੇ ਪ੍ਰਾਊਡਲੀ ਸੈਲੀਬ੍ਰੇਟ ਕਰਦੇ ਨੇ ਪਾਕਿਸਤਾਨੀ ਸਾਰੇ। ਐਂਡ ਇਨ ਫੈਕਟ ਮੈਨੂੰ ਇਹ ਵੀ ਯਾਦ ਹੈ ਕਿ ਜ਼ਿਆਉਲ ਹਕ ਦਾ ਹਾਈਐਸਟ ਆਨਰ ਵੀ ਦਾਦਾ ਨੂੰ ਮਿਲਿਆ ਸੀ। ਰਸ਼ੀਆ ਦੇ ਵਿੱਚ ਦਾਦਾ ਦਾ ਬਹੁਤ ਵੱਡਾ ਨਾਂ ਹੈ। I am amazing ਜਿੰਨਾ ਨਾਂ ਰਸ਼ੀਆ ਦੇ ਵਿੱਚ ਚੱਲਦਾ ਦਾਦੇ ਦਾ ਨਾਂ ਕੀਤਾ ਸੀ। ਜਦੋਂ ਜਿੱਦਾਂ ਮਤਲਬ ਘਰ ਦੇ ਫਿਲਮਸ ਜਿਹੜੇ ਉਹਨਾਂ ਨੇ ਬਣਾਏ, ਰੰਗੋਲੀ, ਦਸਤਕ, ਫਾਗੁਨ, ਫਿਰ ਗਰਮ ਕੋਟ, ਫਿਰ ਬਹੁਤ ਸਾਰੀ ਸ਼ਾਰਟ ਸਟੋਰੀਜ਼।
ਇੱਕ ਚਾਦਰ ਮੈਲੀ ਸੀ।
ਇੱਕ ਚਾਦਰ ਮੈਲੀ ਸੀ, ਉਹਨਾਂ ਦੀ ਰਾਈਟਿੰਗ ਹੈਗੀ ਹੈ।
पाकिस्तान में भी बनी।
ਲਾਜਵੰਤੀ is on Pakistan and India partition ਦੇ ਉੱਤੇ। ਲਾਜਵੰਤੀ ਉਹਨਾਂ ਦੀ ਵਨ ਆਫ the favourites, ਜਿਹੜਾ ਪਾਰਟੀਸ਼ਨ ਦੇ ਉੱਤੇ ਹੀ ਕਹਾਣੀ ਹੈ। ਮੇਰੇ ਦਾਦੇ ਨੇ ਪ੍ਰਿਥਵੀ ਰਾਜ ਕਪੂਰ ਦੇ ਨਾਲ ਕੰਮ ਕੀਤਾ ਹੋਇਆ। ਸੋਚੋ, ਪ੍ਰਿਥਵੀ ਰਾਜ ਕਪੂਰ ਦੇ ਨਾਲ ਮੇਰੇ ਦਾਦੇ ਨਾਲ ਕੰਮ ਕੀਤਾ ਹੋਇਆ। ਮੇਰੇ father was an assistant to Raj Kapoor and I then the third generation has, ਮਤਲਬ ਮੇਰੀ ਸਿਸਟਰ ਰਾਈਟਿੰਗ ਪਰਸਿਊ ਕਰ ਲਿਆ ਉਹਨੇ, ਫਿਰ ਮੇਰੇ ਬ੍ਰਦਰ ਨੇ ਐਕਟਿੰਗ ਔਰ ਮੈਂਨੇ ਐਕਟਿੰਗ, ਔਰ ਹੁਣ ਸਾਡੇ ਪ੍ਰੋਡਕਸ਼ਨ ਕੰਪਨੀ ਵੀ ਹੈਗਾ। ਬਟ ਇਹ ਲੈਗੇਸੀ, ਔਰ ਹੁਣ ਮੇਰਾ ਮੁੰਡਾ ਲਾਂਚ ਹੋਣ ਜਾ ਰਿਹਾ ਹੈ, ਦਾ ਫੋਰਥ ਜਨਰੇਸ਼ਨ, ਤੇ ਮਤਲਬ it is ਬੜਾ ਪ੍ਰਾਊਡ ਮਹਿਸੂਸ ਹੁੰਦਾ ਹੈ ਕਿ we are the fourth generation film family and trying to keep that thing going. I know we've not been able to prove, ਮਤਲਬ ਉਹਨਾਂ ਜਿਹੜਾ ਦਾਦਾ ਨੇ, ਫਾਦਰ ਨੇ ਕੰਮ ਕੀਤਾ ਹੋਇਆ ਹੈ, ਜਿਹੜੇ ਲੈਵਲ 'ਚ ਕੰਮ ਕੀਤਾ ਹੋਇਆ ਹੈ, but we are trying hard ਕਿ ਕੁਝ ਵੀ ਆਲਸੋ ਮਤਲਬ make our name and make our people proud. It's unbelievable. ਇਹ ਸਾਡਾ ਸ਼ੋਅ ਜਿਹੜਾ ਮੈਂ ਘੱਟੋ ਘੱਟ ਮੈਨੂੰ ਲੱਗਦਾ ਹੈ ਕਿ 15-20 ਸਾਲ ਦੇ ਬਾਅਦ ਬਾਲੀਵੁੱਡ ਦੇ ਵਿੱਚ ਐਂਟਰੀ ਮਾਰੀ ਹੈ, ਫੇਰ ਐਂਟਰੀ ਮਾਰੀ ਹੈ। ਸ਼ਾਹਰੁਖ ਦੇ ਮੁੰਡੇ ਨੇ, ਆਰਿਅਨ ਨੇ ਮੈਨੂੰ ਮੌਕਾ ਦਿੱਤਾ। ਮੇਰੇ ਬਾਰੇ, ਮੇਰੇ ਲਈ ਹੀ ਕੁਝ ਐਕਸਕਲੂਸਿਵ ਲਿਖਿਆ ਗਿਆ ਇਹ ਮੈਂ ਫੇਰ ਕਹਿ ਰਿਹਾ, ਮੇਰੇ ਲਈ ਹੀ ਕੁਝ ਐਕਸਕਲੂਸਿਵ ਲਿਖਿਆ ਗਿਆ ਔਰ ਪ੍ਰੈਜ਼ੈਂਟ ਕੀਤਾ ਗਿਆ ਹੈ।
ਐਂਡ ਮੈਨੂੰ ਨਹੀਂ ਪਤਾ ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਨਹੀਂ, ਬਟ ਤੁਸੀਂ ਸਾਰਿਆਂ ਨਾਲ ਪਲੀਜ਼ ਜਾ ਕੇ ਘਰ ਵੇਖੋ, ਬਹੁਤ ਪਿਆਰੀ ਵੈਬ ਸੀਰੀਜ਼ ਹੈ।
बट रजत, ਤੁਹਾਡਾ जो कनेक्शन है पंजाब ਤੇ, वो स्टार्ट होता है आपके दादाजी के साथ।
ਹਾਂਜੀ।
ਰਜਿੰਦਰ ਸਿੰਘ ਬੇਦੀ ਪੰਜਾਬੀ ਤੇ ਉਰਦੂ ਲਿਟਰੇਚਰ ਦੇ ਵਿੱਚ ਇਤਨਾ ਵੱਡਾ ਨਾਮ ਹੈ।
ਹਾਂ, ਬਹੁਤ ਵੱਡੇ ਨਾਮ।
वो जो लेगेसी थी, खासकर एक प्राउड पंजाबी हैं, उन्होंने पंजाब का नाम रोशन किया आज़ादी से पहले भी, मतलब भारत की इंडिपेंडेंस से पहले भी, उसके बाद भी, लाहौर से लेकर मुंबई तक का सफर रहा।
ਲਾਹੌਰ ਤੋਂ। ਮੇਰੇ ਦਾਦਾ ਵਾਕਈ ਆਈਕੋਨਿਕ ਨੇ। ਉਹ ਉਰਦੂ ਲਿਟਰੇਚਰ ਦੇ ਬਹੁਤ ਵੱਡੇ ਦਿੱਗਜ ਨੇ, ਜਿੱਦਾਂ ਸਾਹਿਰ ਲੁਧਿਆਣਵੀ, ਮੋਂਟੋ, ਉਹਨਾਂ ਦਾ ਨਾਂ ਉਹਨਾਂ ਦੇ ਨਾਲ ਲਿੱਤਾ ਜਾਂਦਾ ਹੈ। ਤੇ ਦਾਦਾ ਆਏ ਸੀ ਲਾਹੌਰ ਤੋਂ, ਸਾਡਾ ਪ੍ਰੀ ਪਾਰਟੀਸ਼ਨ ਰਹਿਣਾ ਲਾਹੌਰ ਦਾ ਸੀ ਐਂਡ ਉਹਨਾਂ ਦੀ ਉਰਦੂ ਉੱਥੋਂ ਹੀ ਉਹਨਾਂ ਦਾਦਾ ਨੇ ਸਿੱਖੀ ਸੀ। ਐਂਡ ਹੁਣ ਵੀ ਲੋਕੀ ਬੜੇ ਪ੍ਰਾਊਡਲੀ ਉੱਥੇ ਕਹਿੰਦੇ ਨੇ ਕਿ ਰਜਿੰਦਰ ਸਿੰਘ ਬੇਦੀ ਸਾਡੇ ਲਾਹੌਰ ਦੇ ਨੇ, ਸਾਡੇ ਪਿੰਡ ਦੇ ਨੇ, ਸਾਡੇ, you know, ਉਹਨਾਂ ਦਾ ਸਾਰਾ ਲਿਖਿਆ ਜੋ ਕੁਝ ਵੀ ਹੈਗਾ ਬੜੇ ਪ੍ਰਾਊਡਲੀ ਸੈਲੀਬ੍ਰੇਟ ਕਰਦੇ ਨੇ ਪਾਕਿਸਤਾਨੀ ਸਾਰੇ। ਐਂਡ ਇਨ ਫੈਕਟ ਮੈਨੂੰ ਇਹ ਵੀ ਯਾਦ ਹੈ ਕਿ ਜ਼ਿਆ ਉਲ ਹਕ ਦਾ ਹਾਈਐਸਟ ਆਨਰ ਵੀ ਦਾਦਾ ਨੂੰ ਮਿਲਿਆ ਸੀ। ਰਸ਼ੀਆ ਦੇ ਵਿੱਚ ਦਾਦਾ ਦਾ ਬਹੁਤ ਵੱਡਾ ਨਾਂ ਹੈ। I am amazing ਜਿੰਨਾ ਨਾਂ ਰਸ਼ੀਆ ਦੇ ਵਿੱਚ ਚੱਲਦਾ ਦਾਦੇ ਦਾ। Then India ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਔਰ ਬਹੁਤ ਸਾਰੇ ਅਵਾਰਡਸ ਉਹਨਾਂ ਨੂੰ ਮਿਲੇ ਹੋਏ ਨੇ। ਉਹਨਾਂ ਨੇ ਫਿਲਮਾਂ ਦੇ ਵਿੱਚ ਵੀ ਬਹੁਤ ਵੱਡਾ ਨਾਂ ਕੀਤਾ ਸੀ, ਜਿੱਦਾਂ ਮਤਲਬ ਘਰ ਦੇ ਫਿਲਮਸ ਜਿਹੜੇ ਉਹਨਾਂ ਨੇ ਬਣਾਏ, ਰੰਗੋਲੀ, ਦਸਤਕ, ਫਾਗੁਨ, ਫਿਰ ਗਰਮ ਕੋਟ, ਫਿਰ ਬਹੁਤ ਸਾਰੀ ਸ਼ਾਰਟ ਸਟੋਰੀਜ਼, ਇੱਕ ਚਾਦਰ ਮੈਲੀ ਸੀ ਉਹਨਾਂ ਦੀ ਰਾਈਟਿੰਗ ਹੈਗੀ ਹੈ।
ਚਾਦਰ ਮੈਲੀ ਸੀ। पाकिस्तान में भी बनी।
ਲਾਜਵੰਤੀ is on Pakistan and India partition ਦੇ ਉੱਤੇ।
ਐਗਜ਼ੈਕਟਲੀ।
ਲਾਜਵੰਤੀ ਉਹਨਾਂ ਦੀ ਵਨ ਆਫ the favourites, ਜਿਹੜਾ ਪਾਰਟੀਸ਼ਨ ਦੇ ਉੱਤੇ ਹੀ ਕਹਾਣੀ ਹੈ।
ਨੋਵਲ ਹੈ ਜੀ।
ਬਹੁਤ ਬਿਊਟੀਫੁਲੀ ਰਿਟਨ ਕਹਾਣੀ। ਤਾਂ I feel very proud ਕਿ ਮੈਂ ਉਸ ਪਰਿਵਾਰ ਤੋਂ ਹਾਂ, ਮੇਰੇ ਦਾਦਾ ਦਾ ਇੰਨਾ ਵੱਡਾ ਨਾਂ ਸੀ ਐਂਡ ਉਹਦੇ ਬਾਅਦ ਮੇਰੇ ਫਾਦਰ ਦਾ ਵੀ ਬਹੁਤ ਵੱਡਾ ਨਾਂ ਸੀ। ਮੇਰੇ ਫਾਦਰ ਵੀ ਬਹੁਤ ਵੱਡੇ ਡਾਇਰੈਕਟਰ ਔਰ ਪ੍ਰੋਡਿਊਸਰ ਰਹਿ ਚੁੱਕੇ। ਮੇਰੇ ਦਾਦੇ ਨੇ ਪ੍ਰਿਥਵੀ ਰਾਜ ਕਪੂਰ ਦੇ ਨਾਲ ਕੰਮ ਕੀਤਾ ਹੋਇਆ। ਸੋਚੋ, ਪ੍ਰਿਥਵੀ ਰਾਜ ਕਪੂਰ ਦੇ ਨਾਲ ਮੇਰੇ ਦਾਦੇ ਨੇ ਕੰਮ ਕੀਤਾ ਹੋਇਆ। ਮੇਰੇ father was an assistant to Raj Kapoor and I then the third generation has, ਮਤਲਬ ਮੇਰੀ ਸਿਸਟਰ ਰਾਈਟਿੰਗ ਪਰਸਿਊ ਕਰ ਲਿਆ ਉਹਨੇ, ਫਿਰ ਮੇਰੇ ਬ੍ਰਦਰ ਨੇ ਐਕਟਿੰਗ ਔਰ ਮੈਂਨੇ ਐਕਟਿੰਗ, ਔਰ ਹੁਣ ਸਾਡਾ ਪ੍ਰੋਡਕਸ਼ਨ ਕੰਪਨੀ ਵੀ ਹੈਗਾ। ਬਟ ਇਹ ਲੈਗੇਸੀ, ਔਰ ਹੁਣ ਮੇਰਾ ਮੁੰਡਾ ਲਾਂਚ ਹੋਣ ਜਾ ਰਿਹਾ ਹੈ, ਦਾ ਫੋਰਥ ਜਨਰੇਸ਼ਨ। ਤੇ ਮਤਲਬ it is ਬੜਾ ਪ੍ਰਾਊਡ ਮਹਿਸੂਸ ਹੁੰਦਾ ਹੈ ਕਿ we are the fourth generation film family and trying to keep that thing going. I know we've not been able to prove, ਮਤਲਬ ਉਹਨਾਂ ਜਿਹੜਾ ਦਾਦਾ ਨੇ, ਫਾਦਰ ਨੇ ਕੰਮ ਕੀਤਾ ਹੋਇਆ ਹੈ, ਜਿਹੜੇ ਲੈਵਲ 'ਚ ਕੰਮ ਕੀਤਾ ਹੋਇਆ ਹੈ, but we are trying hard ਕਿ ਕੁਝ ਵੀ ਆਲਸੋ ਮਤਲਬ make our name and make our people proud. ਮੇਰੇ ਫਾਦਰ ਦੀ ਫਿਲਮਸ ਜੇ if you hear about Rafu Chakkar, Jawani Deewani, Sanam Teri Kasam, Benaam, Bandhan, ਅਦਾਲਤ, ਮਤਲਬ ਆਲ ਇੰਡਸਟਰੀ ਦੇ ਆਈਕੋਨਿਕ ਫਿਲਮਸ ਫਾਦਰ ਦੇ ਵੀ ਸੀਗੇ। ਤੇ but unfortunately we lost We lost our father and grandfather. ਮੈਂ 9 ਸਾਲ ਦਾ ਸੀ ਜਦੋਂ ਪਾਪਾ ਚਲੇ ਗਏ ਔਰ ਗ੍ਰੈਂਡਫਾਦਰ, I think I was 11 years old ਜਬ ਗ੍ਰੈਂਡਫਾਦਰ ਦਾ ਡੈਥ ਹੋਇਆ। ਤੇ ਯਾ, the journey ਚੱਲ ਹੀ ਰਿਹਾ ਹੈ, but one good thing is ਕਿ we worked hard and kept ourselves relevant. ਮਤਲਬ ਹੁਣ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਕੁਛ ਨਾ ਕੁਛ ਕਰਕੇ, ਮਤਲਬ ਵੀ ਮੇਕ ਦਾਦੇ ਨੂੰ ਪ੍ਰਾਊਡ, ਪਾਪਾ ਨੂੰ ਪ੍ਰਾਊਡ, ਲੋਕਾਂ ਨੂੰ ਪ੍ਰਾਊਡ, ਮਤਲਬ ਪਰਿਵਾਰ ਨੂੰ ਪ੍ਰਾਊਡ। ਤੇ ਉਹ ਮਿਹਨਤ ਚੱਲ ਹੀ ਰਹੀ ਹੈ। ਐਂਡ it's, ਮਤਲਬ ਜਿਹੜੇ ਲੋਕੀ ਬਾਹਰ ਆ ਕੇ ਕਰਦੇ ਨੇ, ਉਹਨਾਂ ਲਈ ਤੇ ਹਾਰਡ ਹੈ ਹੀ, ਬਟ ਜਿਹੜੇ ਇੰਡਸਟਰੀ ਇਨਸਾਈਡਰਸ ਨੇ, ਜਿੱਦਾਂ people like us, we have to double work hard to prove ourselves.